ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣਿਓ ਜੀ, ਕਿਉਂਕਿ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਤੁਹਾਡੇ ਕੰਮ ਆਉਣ ਵਾਲੀ ਆ। ਖਾਸ ਕਰਕੇ ਉਹ ਭੈਣ ਭਰਾ ਆਪਣੀ ਅੱਜ ਦੀ ਇਹ ਵੀਡੀਓ ਜ਼ਰੂਰ ਸੁਣਨ ਜੋ ਕਹਿੰਦੇ ਆ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਪਰੇਸ਼ਾਨ ਆ, ਸਾਨੂੰ ਆਪਣੀ ਜ਼ਿੰਦਗੀ ਦੇ ਇਹ ਦੁੱਖ, ਰੋਗ, ਪਰੇਸ਼ਾਨੀਆਂ ਦੇ ਕੋਈ ਹੱਲ ਨਹੀਂ ਮਿਲ ਰਹੇ। ਕਹਿੰਦੇ ਅਸੀਂ ਪਾਠ ਕਰਕੇ ਦੇਖ ਲਿਆ, ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਕੇ ਦੇਖ ਲਈਆਂ, ਪਰ ਫੇਰ ਵੀ ਸਾਡੀ ਗੱਲ ਨਹੀਂ ਬਣੀ, ਭਾਵ ਕਿ ਸਾਡੇ ਮਨ ਦੀ ਅਰਦਾਸ ਬੇਨਤੀ ਪੂਰੀ ਨਹੀਂ ਹੋਈ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਉਹ ਨੁਕਤਾ, ਉਹ ਤਰੀਕਾ ਸਾਂਝਾ ਕਰਨ ਜਾ ਰਹੇ ਹਾਂ ਜਿਸ ਤਰੀਕੇ ਦੇ ਨਾਲ ਕੀਤੀ ਹੋਈ ਭਜਨ ਬੰਦਗੀ, ਕੀਤੀ ਹੋਈ ਅਰਦਾਸ ਬੇਨਤੀ ਕਦੇ ਵੀ ਬਿਰਥਾ ਨਹੀਂ ਜਾਂਦੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਝੱਟ ਪ੍ਰਵਾਨ ਹੋ ਜਾਂਦੀ ਆ। ਤਾਂ ਫਿਰ ਇਹ ਕਿਹੜੀ ਜੁਗਤੀ ਆ, ਕਿਹੜੀ ਵਿਧੀ ਆ, ਇਹਦੇ ਬਾਰੇ ਗੱਲ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਦਿਆ ਕਰੋ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਜੇਕਰ ਕਿਸੇ ਮਨੁੱਖ ਦਾ ਮਨ ਬੜਾ ਬੇਚੈਨ ਹੋਵੇ, ਉਹਦੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦੀਆਂ ਪਰੇਸ਼ਾਨੀਆਂ ਹੋਣ, ਬੜਾ ਪਰੇਸ਼ਾਨ ਰਹਿੰਦਾ ਹੋਵੇ ਅਤੇ ਉਹ ਇਨਸਾਨ ਕਿਸੇ ਗੁਰਸਿੱਖ ਤੋਂ ਸਲਾਹ ਮੰਗੇ, ਕਿਉਂਕਿ ਇਦਾਂ ਹੁੰਦਾ ਨਾ ਜਦੋਂ ਆਪਾਂ ਬੜੇ ਦੁਖੀ ਪਰੇਸ਼ਾਨ ਹੁੰਦੇ ਆ ਤਾਂ ਕਈ ਵਾਰ ਕਈ ਲੋਕਾਂ ਤੋਂ ਸਲਾਹ ਮੰਗਦੇ ਆ ਵੀ ਮੇਰੀ ਜ਼ਿੰਦਗੀ ਦੀਆਂ ਇਹ ਪਰੇਸ਼ਾਨੀਆਂ, ਦੁੱਖ ਤਕਲੀਫਾਂ ਕਿੰਜ ਦੂਰ ਹੋਣਗੀਆਂ। ਪਰ ਜੇਕਰ ਕੋਈ ਦੁਖੀ ਬੰਦਾ, ਪਰੇਸ਼ਾਨ ਬੰਦਾ ਕਿਸੇ ਗੁਰਸਿੱਖ ਬੰਦੇ ਤੋਂ, ਕਿਸੇ ਭਜਨ ਬੰਦਗੀ ਕਰਨ ਵਾਲੀ ਰੂਹ ਤੋਂ ਸਲਾਹ ਮੰਗੇ ਤਾਂ ਉਹ ਰੂਹ ਨੇ ਅੱਗੋਂ ਇਹੋ ਸਲਾਹ ਦੇਣੀ ਆ ਕਿ ਪਾਠ ਕਰਿਆ ਕਰ, ਕੀਰਤਨ ਸੁਣਿਆ ਕਰ, ਗੁਰੂ ਘਰੇ ਜਾਇਆ ਕਰ, ਜਾ ਕੇ ਸੇਵਾ ਕਰਿਆ ਕਰ, ਤੇਰੇ ਮਨ ਨੂੰ ਸ਼ਾਂਤੀ ਸਕੂਨ ਮਿਲੇਗਾ। ਕਿਉਂਕਿ ਮਨ ਨੂੰ ਸ਼ਾਂਤੀ ਸਕੂਨ ਗੁਰੂ ਦੀ ਗੋਦ ਦੇ ਵਿੱਚ ਹੀ ਮਿਲਦੀ ਆ। ਤੇ ਗੁਰੂ ਦੀ ਗੋਦ ਕੀ ਆ? ਇਹ ਪਾਠ ਕਰਨਾ ਜਾਂ ਪਾਠ ਸੁਣਨਾ, ਗੁਰੂ ਘਰ ਦੇ ਵਿੱਚ ਜਾ ਕੇ ਸੇਵਾ ਕਰਨੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਨਾ, ਇਹ ਸਭ ਕੁਝ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਨ ਦੇ ਤਰੀਕੇ ਆ, ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਬਰਕਤ ਹਾਸਲ ਕਰਨ ਦੇ ਤਰੀਕੇ ਆ। ਪਰ ਜੇਕਰ ਕੋਈ ਕਹੇ ਕਿ ਮੈਂ ਤਾਂ ਪਾਠ ਵੀ ਕਰਕੇ ਦੇਖ ਲਿਆ, ਗੁਰੂ ਘਰੇ ਜਾ ਕੇ ਦੇਖ ਲਿਆ, ਸੇਵਾ ਕਰਕੇ ਦੇਖ ਲਈ, ਮੇਰੇ ਮਨ ਨੂੰ ਸ਼ਾਂਤੀ ਸਕੂਨ ਨਹੀਂ ਮਿਲਿਆ, ਮੇਰੀਆਂ ਪਰੇਸ਼ਾਨੀਆਂ ਦੇ ਮੈਨੂੰ ਹੱਲ ਨਹੀਂ ਮਿਲੇ, ਤਾਂ ਸੰਗਤ ਜੀ ਫਿਰ ਕਮੀ ਸਾਡੇ ਵਿੱਚ ਆ, ਕਮੀ ਉਸ ਪਾਠ ਕਰਨ ਵਾਲੇ ਦੇ ਵਿੱਚ ਆ, ਕਿਉਂਕਿ ਗੁਰੂ ਸਮਰੱਥ ਆ, ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਪੂਰੇ ਨੇ, ਅਸੀਂ ਹੀ ਕਿਤੇ ਨਾ ਕਿਤੇ ਗਲਤ ਆ, ਕਿਉਂਕਿ ਗੁਰੂ ਸਾਹਿਬ ਜੀ ਦੀ ਤਾਂ ਇੱਕ ਨਜ਼ਰ ਨਿਹਾਲ ਕਰ ਦਿੰਦੀ ਆ। ਤੇ ਸਤਿਗੁਰ ਸੱਚੇ ਪਾਤਸ਼ਾਹ ਇੰਨੇ ਦਿਆਲੂ ਆ, ਇੰਨੇ ਕਿਰਪਾਲੂ ਆ।
ਉਹ ਇਹ ਨਹੀਂ ਦੇਖਦੇ ਵੀ ਕਿਹਨੇ ਕਿੰਨਾ ਪਾਠ ਕੀਤਾ, ਕਿੰਨੇ ਦਿਨ ਗੁਰੂ ਘਰੇ ਆਇਆ, ਇਹਨੇ ਕਿੰਨੇ ਘੰਟੇ ਸੇਵਾ ਕੀਤੀ। ਨਾ ਜੀ ਨਾ, ਗੁਰੂ ਸਾਹਿਬ ਜੀ ਸਾਡੇ ਮਨ ਦੀ ਭਾਵਨਾ ਨੂੰ ਦੇਖਦੇ ਆ। ਜੇ ਸਾਡਾ ਮਨ ਸੱਚਾ ਸੁੱਚਾ ਹੈ, ਸਾਡੀ ਨੀਅਤ ਸਾਫ਼ ਆ, ਸਾਡਾ ਆਪਣੇ ਗੁਰੂ ਸਾਹਿਬ ਜੀ ਦੇ ਉੱਤੇ ਭਰੋਸਾ ਪੂਰਾ ਹੈ, ਤਾਂ ਫਿਰ ਭਾਵੇਂ ਤੁਸੀਂ 5 ਮਿੰਟ ਬੈਠ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰ ਲਓ, ਤੁਸੀਂ 5 ਮਿੰਟ ਗੁਰੂ ਘਰੇ ਜਾ ਕੇ ਹਾਜ਼ਰੀ ਭਰ ਲਓ, ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਉਹ ਵੀ ਪ੍ਰਵਾਨ ਹੈ। ਪਰ ਜੇ ਸਾਡੀ ਨੀਅਤ 'ਚ ਖੋਟ ਆ, ਅਸੀਂ ਆਪਣੇ ਗੁਰੂ ਸਾਹਿਬ ਜੀ ਦੇ ਦੱਸੇ ਹੋਏ ਰਾਹ ਤੋਂ ਉਲਟ ਚੱਲਦੇ ਹਾਂ, ਸਾਡੀ ਜ਼ਿੰਦਗੀ ਨਿੰਦਿਆ ਚੁਗਲੀ ਦੇ ਨਾਲ, ਵਹਿਮਾਂ ਭਰਮਾਂ ਦੇ ਨਾਲ ਭਰੀ ਪਈ ਆ, ਕਿਉਂਕਿ ਇਹ ਸਾਰੇ ਕੰਮ ਕਰਨ ਤੋਂ ਗੁਰੂ ਸਾਹਿਬ ਜੀ ਨੇ ਸਾਨੂੰ ਸਖਤੀ ਦੇ ਨਾਲ ਵਰਜਿਆ ਹੈ, ਬੜੀ ਸਖਤੀ ਦੇ ਨਾਲ ਵਰਜਿਆ ਹੈ। ਨਿੰਦਿਆ ਚੁਗਲੀ ਨੂੰ ਤਾਂ ਇੱਥੋਂ ਤੱਕ ਕਿਹਾ ਹੈ ਕਿ ਜਿਹੜਾ ਮਨੁੱਖ ਕਿਸੇ ਮਨੁੱਖ ਦੀ ਨਿੰਦਿਆ ਚੁਗਲੀ ਕਰਦਾ ਹੈ, ਉਹ ਆਪਣੇ ਸਾਰੇ ਗੁਣ, ਆਪਣੀ ਸਾਰੀ ਭਜਨ ਬੰਦਗੀ ਉਸ ਮਨੁੱਖ ਨੂੰ ਦੇ ਦਿੰਦਾ ਹੈ ਜਿਹਦੀ ਉਹ ਨਿੰਦਿਆ ਚੁਗਲੀ ਕਰ ਰਿਹਾ ਹੋਵੇ। ਬਾਬਾ ਫਰੀਦ ਜੀ ਕਹਿੰਦੇ ਕਿਸੇ ਦੀ ਨਿੰਦਿਆ ਚੁਗਲੀ ਕਰਨੀ ਇਸ ਬਰਾਬਰ ਹੈ ਜਿਵੇਂ ਕਿਸੇ ਦੀ ਗੰਦਗੀ ਨੂੰ ਆਪਣੀ ਜੀਭ ਦੇ ਨਾਲ ਸਾਫ਼ ਕਰ। ਫਿਰ ਆਪ ਸੋਚੋ ਕਿ ਇਹ ਕਿੰਨਾ ਮਾੜਾ ਕੰਮ ਆ। ਫਿਰ ਆਪਾਂ ਵੀ ਆਪਣੇ ਜੀਵਨ ਦੇ ਵਿੱਚ ਝਾਤ ਮਾਰੀਏ ਕਿ ਕਿਤੇ ਅਸੀਂ ਵੀ ਆਪਣੀ ਜੀਭ ਦੇ ਨਾਲ ਕਿਸੇ ਦੀ ਗੰਦਗੀ ਸਾਫ਼ ਤਾਂ ਨਹੀਂ ਕਰਦੇ ਰਹਿੰਦੇ। ਜਿਸ ਦਿਨ ਆਪਾਂ ਆਪਣੇ ਗੁਰੂ ਸਾਹਿਬ ਜੀ ਦੇ ਦੱਸੇ ਰਾਹ ਤੇ ਚੱਲਣਾ ਸ਼ੁਰੂ ਕਰ ਦਿੱਤਾ, ਚਲਾਉਣਾ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪ ਆ, ਕਰਨ ਕਰਾਉਣ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਆ। ਜਦੋਂ ਸਤਿਗੁਰ ਸੱਚੇ ਪਾਤਸ਼ਾਹ ਕਿਸੇ ਬੰਦੇ ਤੇ ਮਿਹਰਬਾਨ ਹੁੰਦੇ ਆ ਨਾ, ਆਪ ਹੀ ਉਹ ਭਜਨ ਬੰਦਗੀ ਕਰਵਾ ਲੈਂਦੇ ਆ, ਆਪ ਹੀ ਉਹਦੀ ਝੋਲੀ ਦੇ ਵਿੱਚ ਬਖਸ਼ਿਸ਼ਾਂ ਦੇ ਖਾਤੇ ਖੋਲ ਦਿੰਦੇ ਆ। ਸਤਿਗੁਰ ਸੱਚੇ ਪਾਤਸ਼ਾਹ ਬੜੇ ਦਿਆਲੂ ਆ, ਬੜੇ ਕਿਰਪਾਲੂ ਆ। ਬਸ ਅਸੀਂ ਕੋਈ ਐਸਾ ਕੰਮ ਕਰ ਲਈਏ ਜਿਹਦੇ ਨਾਲ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਮਨ ਨੂੰ ਭਾ ਜਾਈਏ। ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਇੱਕ ਨਜ਼ਰ ਨੇ ਨਿਹਾਲ ਕਰ ਦੇਣਾ ਹੈ। ਗੁਰੂ ਇਤਿਹਾਸ ਨੂੰ ਪੜ੍ਹੀਏ ਤਾਂ ਗੁਰੂ ਇਤਿਹਾਸ ਦੇ ਵਿੱਚ ਪਤਾ ਨਹੀਂ ਕਿੰਨੀਆਂ ਸਾਖੀਆਂ, ਕਿੰਨੀਆਂ ਉਦਾਹਰਨਾਂ ਮਿਲਦੀਆਂ ਨੇ ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਇੱਕ ਨਜ਼ਰ ਨੇ ਨਿਹਾਲ ਕਰ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਜਦੋਂ ਮਿਹਰਬਾਨ ਹੁੰਦੇ ਆ, ਸਿਰਫ ਇੱਕ ਬੰਦੇ ਨੂੰ ਨਿਹਾਲ ਨਹੀਂ ਕਰਦੇ, ਉਹਦੀਆਂ ਆਉਣ ਵਾਲੀਆਂ ਕੁਲਾਂ ਨੂੰ ਨਿਹਾਲ ਕਰ ਦਿੰਦੇ ਆ। ਭਾਈ ਸੋਮਾ ਸ਼ਾਹ ਜੀ ਦੀ ਸਾਖੀ ਪੜ੍ਹੀਏ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਹਦੀਆਂ ਕੁਲਾਂ ਨੂੰ ਹੀ ਵਰ ਦੇ ਦਿੱਤਾ। ਗੁਰੂ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ, ਸੋਮਾ ਸ਼ਾਹ ਸ਼ਾਹਾਂ ਦਾ ਸ਼ਾਹ ਬੇਪਰਵਾਹ। ਤੇ ਸੰਗਤ ਜੀ, ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਬਚਨ ਅੱਜ ਵੀ ਪ੍ਰਤੱਖ ਵਰਤ ਰਹੇ ਆ। ਸੋਮਾ ਸ਼ਾਹ ਜੋ ਗੁਰੂ ਸਾਹਿਬ ਜੀ ਦੇ ਦਰਬਾਰ ਦੇ ਅੱਗੇ ਘੁੰਗਣੀਆਂ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦਾ ਸੀ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪੇ ਹੀ ਹੱਥ ਅੱਡ ਕੇ ਉਹਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਲੈ ਲਿਆ, ਗੁਰੂ ਘਰ ਦੀ ਸੇਵਾ ਦੇ ਵਿੱਚ ਲਾ ਦਿਆ ਤੇ ਆਪੇ ਹੀ ਉਹਦੀ ਝੋਲੀ ਭਰ ਦਿੱਤੀ। ਇੰਨੇ ਦਿਆਲੂ ਆ ਗੁਰੂ ਰਾਮਦਾਸ ਮਹਾਰਾਜ। ਇਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀ ਵਡਿਆਈ ਆ। ਜਿਸ ਬੰਦੇ ਦੀ ਨੀਅਤ ਸੱਚੀ ਸੁੱਚੀ ਹੋਵੇ, ਜਿਹਦਾ ਭਰੋਸਾ ਗੁਰੂ ਸਾਹਿਬ ਜੀ ਦੇ ਉੱਤੇ ਪੂਰਾ ਹੋਵੇ, ਸਤਿਗੁਰ ਸੱਚੇ ਪਾਤਸ਼ਾਹ ਬਹਾਨੇ ਬਣਾ ਕੇ ਆਪ ਚੱਲ ਕੇ ਉਸ ਮਨੁੱਖ ਦੀ ਬਾਂਹ ਫੜ ਲੈਂਦੇ ਆ, ਉਸ ਮਨੁੱਖ ਦੀ ਬਾਂਹ ਫੜ ਲੈਂਦੇ ਆ। ਸੋ ਮੁੱਕਦੀ ਗੱਲ ਇਹ ਹੈ ਕਿ ਜੇਕਰ ਗੁਰੂ ਸਾਹਿਬ ਜੀ ਦੇ ਘਰ ਦੀਆਂ ਖੁਸ਼ੀਆਂ ਬਰਕਤਾਂ ਚਾਹੀਦੀਆਂ ਨੇ, ਜੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਭਰੀ ਨਜ਼ਰ ਚਾਹੀਦੀ ਆ, ਤਾਂ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦੱਸੇ ਹੋਏ ਰਾਹ ਤੇ ਚੱਲਣਾ ਪੈਣਾ ਹੈ। ਸਭ ਤੋਂ ਪਹਿਲਾਂ ਆਪਣੇ ਮਨ ਨੂੰ ਸਾਫ਼ ਕਰਨਾ ਹੈ। ਸਾਡਾ ਮਨ ਜਿੰਨਾ ਹੀ ਨੀਵਾਂ ਹੋਵੇਗਾ, ਸਤਿਗੁਰ ਸੱਚੇ ਪਾਤਸ਼ਾਹ ਸਾਡੀ ਮੱਤ ਨੂੰ ਉਨਾ ਹੀ ਉੱਚਾ ਰੱਖਣਗੇ। ਮਨ ਨੀਵਾਂ, ਮੱਤ ਉੱਚੀ, ਇਹ ਦਾਤ ਹਰ ਰੋਜ਼ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਮੰਗਣੀ ਆ। ਭਜਨ ਬੰਦਗੀ ਭਾਵੇਂ ਘੱਟ ਕਰ ਲਓ, ਪਾਠ ਭਾਵੇਂ ਘੱਟ ਕਰ ਲਓ, ਪਰ ਮਹਾਂਪੁਰਖ ਜੀ ਕਹਿੰਦੇ ਕਰੋ ਭਰੋਸੇ ਦੇ ਨਾਲ। ਇਹ ਨਹੀਂ ਆ ਵੀ ਸਵੇਰੇ ਉੱਠ ਕੇ ਪਾਠ ਕਰ ਲਿਆ ਤੇ ਪੂਰਾ ਦਿਨ ਨਿੰਦਿਆ ਚੁਗਲੀ ਦੇ ਵਿੱਚ ਬਿਤਾ ਦਿੱਤਾ, ਪੂਰਾ ਦਿਨ ਅਸੀਂ ਵਹਿਮਾਂ ਭਰਮਾਂ ਦੇ ਨਾਲ ਭਰੇ ਰਹੇ। ਜ਼ਿੰਦਗੀ ਦੇ ਵਿੱਚ ਕੋਈ ਦੁੱਖ ਤਕਲੀਫ ਆ ਗਈ, ਘਬਰਾ ਗਏ ਤਾਂ ਟੂਣੇ ਟੋਟਕੇ ਉਪਾਵਾਂ ਵਾਲੇ ਚੱਕਰਾਂ 'ਚ ਪੈ ਗਏ, ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਦਰ ਛੱਡ ਕੇ ਸੱਜੇ ਖੱਬੇ ਭਟਕਣ ਲੱਗ ਗਏ। ਇੰਜ ਗੁਰੂ ਦੀ ਖੁਸ਼ੀ ਨਹੀਂ ਮਿਲਦੀ। ਗੁਰੂ ਦੀ ਖੁਸ਼ੀ ਲੈਣੀ ਆ ਤਾਂ ਫਿਰ ਜ਼ਿੰਦਗੀ ਵਿੱਚ ਭਾਵੇਂ ਦੁੱਖ ਹੋਵੇ ਭਾਵੇਂ ਸੁੱਖ ਹੋਵੇ, ਇਹ ਚਾਰ ਕੰਮ ਕਰਨੇ ਕਦੇ ਨਹੀਂ ਛੱਡਣੇ। ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਉਹ ਪਰਮ ਪਿਤਾ ਪਰਮਾਤਮਾ ਜੀ ਦੀ ਭਜਨ ਬੰਦਗੀ ਕਰਨੀ ਅਤੇ ਉਹ ਵੀ ਪੂਰੇ ਭਰੋਸੇ ਦੇ ਨਾਲ, ਇੱਧਰ ਉੱਧਰ ਦੀ ਆਸ ਨਹੀਂ ਰੱਖਣੀ। ਆਪਣਾ ਭਰੋਸਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਤੇ ਪੂਰਾ ਰੱਖਣਾ ਹੈ। ਆਪਣੇ ਮਨ ਨੂੰ ਇਹ ਗੱਲ ਸਾਫ਼ ਸਪਸ਼ਟ ਸਮਝਾ ਦੇਣੀ ਹੈ ਕਿ ਮਨਾ, ਤੈਨੂੰ ਜੋ ਮਿਲਣਾ ਹੈ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੋਂ ਮਿਲਣਾ ਹੈ, ਤੇਰੀ ਖੁਸ਼ੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਤੇ ਆ। ਜ਼ਿੰਦਗੀ ਦੇ ਵਿੱਚ ਸੁੱਖ ਆਵੇ ਤਾਂ ਸ਼ੁਕਰਾਨਾ, ਜੇ ਜ਼ਿੰਦਗੀ ਦੇ ਵਿੱਚ ਦੁੱਖ ਆ ਗਿਆ ਹੈ, ਪਰੇਸ਼ਾਨੀ ਆ ਗਈ ਆ, ਤਾਂ ਕਦੇ ਵੀ ਆਪਣੀ ਕਿਸਮਤ ਨੂੰ ਨਹੀਂ ਕੋਸਣਾ, ਕਦੇ ਵੀ ਗੁਰੂ ਸਾਹਿਬ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ। ਆਪਣੇ ਕਰਮ ਆਪਣੇ ਭਾਗ ਸਮਝ ਕੇ ਉਹ ਦੁੱਖ ਨੂੰ ਵੀ ਸਵੀਕਾਰ ਕਰਨਾ ਹੈ ਅਤੇ ਉਹ ਦੁੱਖ ਨੂੰ ਦੂਰ ਕਰਨ ਦੇ ਲਈ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ ਅਤੇ ਆਪਣੀ ਭਜਨ ਬੰਦਗੀ, ਆਪਣੇ ਨਿਤਨੇਮ ਚ ਵਾਧਾ ਕਰਨਾ ਹੈ, ਕਿਉਂਕਿ ਉਹ ਗੁਰੂ ਸਾਹਿਬ ਜੀ ਸਮਰੱਥ ਨੇ, ਉਹ ਸਭ ਕੁਝ ਕਰ ਸਕਦੇ ਆ। ਜਦੋਂ ਆਪਾਂ ਇੱਧਰੋਂ ਨੇਕ ਕੰਮ ਕਰਦੇ ਆ, ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਪੂਰੇ ਭਰੋਸੇ ਦੇ ਨਾਲ ਧਿਆਉਂਦੇ ਆ, ਭਰੋਸੇ ਦੇ ਨਾਲ ਗੁਰੂ ਚਰਨਾਂ ਦੇ ਨਾਲ ਜੁੜ ਜਾਂਦੇ ਆ ਨਾ, ਤਾਂ ਸਤਿਗੁਰ ਸੱਚੇ ਪਾਤਸ਼ਾਹ ਆਪਣੇ ਹੱਥ ਵਿੱਚ ਫੜੀ ਕਲਮ ਦੇ ਨਾਲ ਸਾਡੇ ਸੋਹਣੇ ਸੋਹਣੇ ਲੇਖ ਲਿਖ ਵੀ ਸਕਦੇ ਆ, ਲਿਖੇ ਹੋਏ ਨੂੰ ਮੇਟ ਵੀ ਸਕਦੇ ਆ। ਸੋ ਮੁੱਕਦੀ ਗੱਲ ਇਹ ਆ ਕਿ ਆਪਣੇ ਗੁਰੂ ਦੇ ਉੱਤੇ ਭਰੋਸਾ ਪੂਰਾ ਰੱਖਣਾ ਹੈ। ਜਿਨ੍ਹਾਂ ਦਾ ਭਰੋਸਾ ਪੂਰਾ ਹੈ ਨਾ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੇ ਉੱਤੇ ਸਦਾ ਹੀ ਮਿਹਰਬਾਨ ਆ। ਕੋਈ ਵੀ ਕੰਮ ਕਰ ਲੈਣ, ਮਹਾਂਪੁਰਖ ਜੀ ਕਹਿੰਦੇ ਉਹ ਤਾਂ ਮਿੱਟੀ ਨੂੰ ਹੱਥ ਪਾਉਣ ਹੀ ਸੋਨਾ ਬਣ ਜਾਂਦੀ ਆ। ਸੋ ਜੇਕਰ ਤੁਸੀਂ ਸਭ ਕੁਝ ਕਰਕੇ ਦੇਖ ਲਿਆ, ਤੁਹਾਨੂੰ ਜ਼ਿੰਦਗੀ ਦੇ ਵਿੱਚ ਕਿਤੋਂ ਵੀ ਕੋਈ ਸੁੱਖ ਨਹੀਂ ਮਿਲਿਆ, ਤਾਂ ਭਰੋਸੇ ਦੇ ਨਾਲ ਗੁਰੂ ਚਰਨਾਂ ਦੇ ਨਾਲ ਜੁੜ ਜਾਓ। ਅਤੇ ਜੁੜਨ ਦੇ ਤਰੀਕੇ ਆਪਾਂ ਪਹਿਲਾਂ ਹੀ ਦੱਸ ਚੁੱਕੇ ਹਾਂ। ਪਾਠ ਕਰ ਲਓ, ਪਾਠ ਸੁਣ ਲਓ, ਗੁਰੂ ਘਰੇ ਜਾਣਾ ਸ਼ੁਰੂ ਕਰ ਦਿਓ, ਸੇਵਾ ਕਰਨੀ ਸ਼ੁਰੂ ਕਰ ਦਿਓ। ਇਹ ਸਭ ਕੁਝ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਹਾਸਲ ਕਰਨ ਦੇ ਤਰੀਕੇ। ਹਰ ਵੇਲੇ ਮਾਲਕ ਦਾ ਸ਼ੁਕਰਾਨਾ ਕਰੋ, ਜੋ ਮਾਲਕ ਨੇ ਦਿੱਤਾ ਹੈ ਨਾ, ਬਸ ਉਹਦਾ ਸ਼ੁਕਰਾਨਾ ਕਰੋ। ਉਹ ਭੁੱਲ ਜਾਓ ਜੋ ਚੀਜ਼ਾਂ ਤੁਹਾਡੇ ਕੋਲ ਨਹੀਂ ਆ।
ਉਹਨਾਂ ਚੀਜ਼ਾਂ ਨੂੰ ਚੇਤੇ ਰੱਖਣਾ ਜੋ ਮਾਲਕ ਨੇ ਦਿੱਤੀਆਂ ਨੇ। ਦਿੱਤੀਆਂ ਦਾਤਾਂ ਦੇ ਲਈ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਇੰਨੀ ਕਿਰਪਾ ਹੁੰਦੀ ਹੈ ਕਿ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਸੰਗਤ ਜੀ, ਗੁਰੂ ਸਾਹਿਬ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਅੱਜ ਤੋਂ ਹੀ ਆਪਣੀ ਜ਼ਿੰਦਗੀ ਦੇ ਇਹ ਨਿਯਮ ਬਣਾ ਲਓ। ਰੋਜ਼ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਆਪਣੇ ਦਿਨ ਦੀ ਸ਼ੁਰੂਆਤ ਭਜਨ ਬੰਦਗੀ ਤੋਂ ਕਰਨੀ ਹੈ। ਵਾਹਿਗੁਰੂ ਜੀ ਦਾ ਨਾਮ ਜਪ ਲਓ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਗੁਰਮੰਤਰ ਦਿੱਤਾ ਹੈ, ਮੂਲ ਮੰਤਰ ਦਿੱਤਾ ਹੈ, japji sahib ji ਦੀ ਬਾਣੀ ਦਿੱਤੀ ਹੈ। ਜੇਕਰ ਤੁਸੀਂ ਪੰਜ ਬਾਣੀਆਂ ਦਾ ਪਾਠ ਨਹੀਂ ਕਰ ਪਾਉਂਦੇ ਤਾਂ ਘੱਟੋ ਘੱਟ ਇੱਕ ਜਪਜੀ ਸਾਹਿਬ ਜੀ ਦਾ ਪਾਠ ਸਵੇਰੇ ਉੱਠ ਕੇ ਕਰ ਲਿਆ ਕਰੋ, ਪਰ ਕਰਨਾ ਪੂਰੇ ਭਰੋਸੇ ਦੇ ਨਾਲ ਆ, ਇੱਧਰ ਉੱਧਰ ਦੀ ਆਸ ਛੱਡ ਦੇਣੀ ਹੈ। ਗੁਰੂ ਘਰ ਦੇ ਵਿੱਚ ਜਾ ਕੇ ਭਰੋਸੇ ਦੇ ਨਾਲ ਸੇਵਾ ਕਰਨੀ ਸ਼ੁਰੂ ਕਰ ਦਿਓ। ਆਪਣੇ ਗੁਰੂ ਦੇ ਅੱਗੇ ਢਹਿ ਪਾਓ, ਗੁਰੂ ਸਾਹਿਬ ਜੀ ਨੂੰ ਕਹਿ ਦਿਓ ਕਿ ਸਤਿਗੁਰ ਸੱਚੇ ਪਾਤਸ਼ਾਹ, ਮੇਰਾ ਤੇਰੇ ਤੋਂ ਬਿਨਾਂ ਕੋਈ ਨਹੀਂ ਆ ਤੇ ਮੈਂ ਜੋ ਮੰਗਣਾ ਹੈ ਤੇਰੇ ਤੋਂ ਮੰਗਣਾ ਹੈ। ਫਿਰ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਕਿੰਜ ਕਿਰਪਾ। ਜਿਹੜੇ ਕਹਿ ਦਿੰਦੇ ਆ ਕਿ ਅਸੀਂ ਤਾਂ ਇੰਨਾ ਪਾਠ ਕਰਕੇ ਦੇਖ ਲਿਆ, ਅਰਦਾਸਾਂ ਕਰ ਕਰਕੇ ਦੇਖ ਲਈਆਂ, ਸੇਵਾ ਕਰਕੇ ਦੇਖ ਲਈ, ਸਾਡਾ ਕੁਝ ਨਹੀਂ ਬਣਿਆ। ਸੰਗਤ ਜੀ, ਸਭ ਕੁਝ ਬਣ ਜਾਵੇਗਾ ਜੇ ਸਾਡਾ ਭਰੋਸਾ ਪੂਰਾ ਹੋਵੇ ਆਪਣੇ ਸਤਿਗੁਰ ਸੱਚੇ ਪਾਤਸ਼ਾਹ। ਜਿਸ ਦਿਨ ਅਸੀਂ ਭਰੋਸੇ ਦੇ ਨਾਲ ਆਪਣੇ ਗੁਰੂ ਸਾਹਿਬ ਜੀ ਨੂੰ ਯਾਦ ਕਰਨਾ ਸ਼ੁਰੂ ਕਰ ਦਿੱਤਾ, ਉਸੇ ਦਿਨ ਤੋਂ ਹੀ ਸਾਡੇ ਮਨ ਦੇ ਵਿੱਚ ਜੋ ਵੀ ਫੁਰਨਾ ਆਉਂਦਾ ਹੈ ਨਾ, ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਹੋ ਕੇ ਹੀ ਆਵੇਗਾ, ਪ੍ਰਵਾਨ ਹੋ ਕੇ ਹੀ ਸਾਡੇ ਮਨ ਦੇ ਵਿੱਚ ਫੁਰਨਾ ਆਵੇਗਾ। ਇਹ ਤੁਸੀਂ ਲਿਖ ਕੇ ਰੱਖ ਲਓ। ਸਤਿਗੁਰ ਸੱਚੇ ਪਾਤਸ਼ਾਹ ਬੜੇ ਦਿਆਲੂ ਨੇ, ਬੜੀ ਛੇਤੀ ਕਿਰਪਾ ਕਰਦੇ ਆ। ਸਾਨੂੰ ਕਿਰਪਾ ਹਾਸਲ ਨਹੀਂ ਕਰਨੀ ਆਉਂਦੀ। ਅਸੀਂ ਐਵੇਂ ਹੀ ਆਪਣੇ ਗੁਰੂ ਦਾ ਇੰਨਾ ਵੱਡਾ ਦਰ ਛੱਡ ਕੇ ਇੱਧਰ ਉੱਧਰ ਭਟਕੇ ਫਿਰਦੇ ਹਾਂ, ਇੱਧਰ ਉੱਧਰ ਦੀਆਂ ਆਸਾਂ ਲਾ ਕੇ ਬੈਠੇ ਹਾਂ। ਜਿੱਦਣ ਭਰੋਸਾ ਬਣ ਗਿਆ, ਜਿੱਦਣ ਇੱਧਰ ਉੱਧਰ ਦੀ ਆਸ ਛੱਡ ਕੇ ਗੁਰੂ ਦਾ ਦਰ ਮੰਨ ਲਿਆ, ਝੋਲੀਆਂ ਛੋਟੀਆਂ ਪੈ ਜਾਣੀਆਂ ਨੇ ਕਿ ਮੈਂ ਪੂਰੇ ਭਰੋਸੇ ਨਾਲ। ਸੋ ਬੇਨਤੀ ਇਹੋ ਆ ਕਿ ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੀ, ਉੱਠ ਕੇ ਭਜਨ ਬੰਦਗੀ ਕਰਨੀ ਹੈ। ਭਾਵੇਂ ਤੁਸੀਂ ਹਰ ਰੋਜ਼ 10-15 ਮਿੰਟ ਬੈਠ ਕੇ ਵਾਹਿਗੁਰੂ ਵਾਹਿਗੁਰੂ ਜਪ ਲਓ, ਭਾਵੇਂ ਤੁਸੀਂ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰ ਲਓ, ਬਸ ਕਰਨਾ ਪੂਰੇ ਭਰੋਸੇ ਦੇ ਨਾਲ ਤੇ ਬਾਕੀ ਦਿਨ ਭਰ ਦੇ ਵਿੱਚ ਗੁਰੂ ਸਾਹਿਬ ਜੀ ਦੇ ਦੱਸੇ ਹੋਏ ਰਾਹ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰਨੀ ਆ। ਨਾ ਕਿਸੇ ਦੀ ਨਿੰਦਿਆ ਚੁਗਲੀ ਕਰਨੀ, ਨਾ ਸੁਣਨੀ। ਮਾੜਿਆ ਕਰਨਾ ਤਾਂ ਦੂਰ, ਮਾੜਾ ਸੋਚਣ ਤੋਂ ਵੀ ਮਨਾ। ਜਦੋਂ ਆਪਾਂ ਕਿਸੇ ਬਾਰੇ ਮਾੜਾ ਸੋਚ ਲੈਂਦੇ ਹਾਂ, ਸਾਡਾ ਮਾੜਾ ਕਰਮ ਉਸੇ ਵੇਲੇ ਲਿਖਿਆ ਜਾਂਦਾ। ਗੁਰੂ ਸਾਹਿਬ ਜੀ ਨੇ ਸਾਨੂੰ ਸਾਫ਼ ਸਪਸ਼ਟ ਦੱਸਿਆ ਹੈ ਕਿ ਬੰਦਿਆ, ਤੂੰ ਜੋ ਵੀ ਕਿਸੇ ਦੇ ਲਈ ਚਾਹਵੇਂਗਾ, ਤੂੰ ਜੋ ਵੀ ਕਿਸੇ ਦੇ ਲਈ ਕਰੇਂਗਾ, ਉਹਦਾ ਹੀ ਤੈਨੂੰ ਕਈ ਗੁਣਾ ਹੋ ਕੇ ਮਿਲਣਾ ਹੈ। ਫਿਰ ਆਪੇ ਹੀ ਸੋਚ ਲੈਣਾ। ਜੇ ਜ਼ਿੰਦਗੀ ਦੇ ਵਿੱਚ ਸਾਨੂੰ ਖੁਸ਼ੀਆਂ ਚਾਹੀਦੀਆਂ, ਫਿਰ ਖੁਸ਼ੀਆਂ ਵੰਡੀਏ, ਸੁੱਖ ਚਾਹੀਦਾ ਹੈ ਤਾਂ ਸੁੱਖ ਵੰਡੀਏ। ਇਹੀ ਦੁੱਗਣੇ ਚੌਗੁਣੇ ਹੋ ਕੇ ਸਾਡੇ ਘਰ ਵਾਪਸ ਆਉਂਦੇ ਆ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਪਰ ਜੇਕਰ ਕੋਈ ਵੀ ਗੱਲ ਤੁਹਾਨੂੰ ਚੰਗੀ ਨਾ ਲੱਗੀ ਹੋਵੇ, ਫਿਰ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ।